ਸੰਗਤ ਜੀ, ਆਪਾਂ ਗੁਰਬਾਣੀ ਵਿੱਚ ਆਏ ਹੋਏ ਮਹਿੰਗੇ ਸ਼ਬਦਾਂ ਦਾ ਉਚਾਰਨ ਸਿੱਖ ਰਹੇ ਹਾਂ। ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਜਦੋਂ ਸਹਿਜ ਪਾਠ ਕਰਦੀਆਂ ਤੇ ਇਹ ਸ਼ਬਦ ਗੁਰਬਾਣੀ ਦੇ ਵਿੱਚ ਜਦੋਂ ਆਉਂਦੇ ਨੇ, ਸੰਥਿਆ ਨਾ ਕੀਤੀ ਹੋਣ ਕਰਕੇ ਫਿਰ ਗਲਤ ਉਚਾਰਨ ਕਰ ਜਾਂਦੀਆਂ। ਆਪਾਂ ਪਹਿਲਾਂ ਇਸ ਦਾ ਉਚਾਰਨ ਦੱਸਿਆ ਹੋਇਆ, ਫਿਰ ਵੀ ਕਈਆਂ ਦੇ ਮੈਸੇਜ ਆਏ ਸਨ ਕਿ ਇਹਨਾਂ ਅੱਖਰਾਂ ਦੇ ਸ਼ਬਦਾਂ ਦੇ ਉਚਾਰਨ ਸਾਨੂੰ ਦੱਸੇ ਜਾਣ। ਸੋ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਲਿਖਿਆ, ਦੱਦੇ ਔਂਕੜ ਜਈਏ ਕੰਨਾ, ਦੱਦਾ ਜਈਏ ਔਂਕੜ, ਦੱਦਾ ਜਈਏ ਦਲਾਵਾਂ, ਦੱਦੇ ਔਂਕੜ ਜਈਏ ਦਲਾਵਾਂ। ਇਹ ਸ਼ਬਦ ਜਿਹੜੇ ਚਾਰੇ ਸ਼ਬਦ ਆਪਾਂ ਲਿਖੇ ਹੋਣੇ, ਇਹ ਗੁਰਬਾਣੀ ਦੇ ਵਿੱਚ ਆਉਂਦੇ ਨੇ।
ਠੀਕ ਹੈ।
ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਇਸ ਦੇ ਅਰਥ ਕੀ ਨੇ? ਦੱਦੇ ਔਂਕੜ ਜਈਏ ਕਰਨਾ, ਇਸ ਦਾ ਕੀ ਉਚਾਰਨ ਹੈ, ਇਸ ਦਾ ਅਰਥ ਕੀ ਹੈ? ਇਹ ਅੱਜ ਆਪਾਂ ਸੰਗਤਾਂ ਨੂੰ ਦੱਸਣਾ ਹੈ, ਇਸ ਦਾ ਉਚਾਰਨ ਦੱਸਣਾ ਕਿ ਕਿਵੇਂ ਕਰਨਾ ਹੈ। ਹੋਰ ਵੀ ਸ਼ਬਦ ਗੁਰਬਾਣੀ ਦੇ ਅਨੇਕਾਂ ਨੇ ਜਿਨ੍ਹਾਂ ਦੇ ਪਿੱਛੇ ਜਈਆ ਲੱਗਦਾ ਹੈ, ਤੇ ਉਹ ਸੰਗਤਾਂ ਨੂੰ ਸੰਥਿਆ ਨਾ ਹੋਣ ਕਰਕੇ ਫਿਰ ਉਹ ਗਲਤ ਉਚਾਰਨ ਕਰ ਜਾਂਦੀਆਂ। ਸੋ ਗੁਰਬਾਣੀ ਦੇ ਵਿੱਚ ਆਉਂਦਾ ਦੱਦੇ ਔਂਕੜ ਜਈਏ ਕੰਨਾ, ਇਸ ਦਾ ਉਚਾਰਨ ਹੈ ਦੋਇਆ।
ਦੋਇਆ।
ਦੱਦੇ ਔਂਕੜ ਈੜੀ ਸਿਹਾਰੀ ਐੜੇ ਕੰਨਾ, ਦੋਇਆ।
ਦੋਇਆ।
ਹਾਂ, ਜਿੱਥੇ ਵੀ ਇਹ ਸ਼ਬਦ ਆ ਜਾਵੇ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿੱਥੇ ਵੀ ਇਹ ਸ਼ਬਦ ਆ ਜਾਵੇ, ਇਸ ਦਾ ਉਚਾਰਨ ਹੋਵੇਗਾ ਦੋਇਆ।
ਦੋਇਆ।
ਇਹ ਕਾਪੀ ਦੇ ਉੱਤੇ ਲਿਖ ਲਓ ਇਸ ਦੇ ਉਚਾਰਨ, ਕਿਉਂਕਿ ਬਾਅਦ ਭੁੱਲ ਜਾਂਦੇ। ਸਮਝ ਲੱਗੀ?
ਹਾਂਜੀ।
ਜਿੱਥੇ ਵੀ ਆਹ ਸ਼ਬਦ ਆਵੇ ਤੇ ਇਸ ਦਾ ਉਚਾਰਨ ਹੈ ਦੋਇਆ। ਇਸ ਦਾ ਅਰਥ ਕੀ ਹੈ? ਦੂਜਾ।
ਦੂਜਾ।
ਹਾਂ, ਦੂਜਾ ਅਰਥ। ਦੱਦਾ ਜਈਏ ਔਂਕੜ ਗੁਰਬਾਣੀ ਵਿੱਚ ਆਉਂਦਾ, ਉਚਾਰਨ ਹੈ ਦਈਓ।
ਦਈਓ।
ਹਾਂ, ਜਿੱਥੇ ਵੀ ਇਹ ਸ਼ਬਦ ਆਵੇ ਦੱਦਾ ਜਈਏ ਔਂਕੜ, ਗੁਰਬਾਣੀ ਵਿੱਚ ਬਹੁਤ ਥਾਵਾਂ ਤੇ ਆਉਂਦਾ ਹੈ, ਇਸ ਦਾ ਉਚਾਰਨ ਹੈ ਦਈਓ।
ਠੀਕ ਹੈ।
ਕਿਉਂਕਿ ਜੇ ਆਪਾਂ ਇਸ ਤਰ੍ਹਾਂ ਪਕਾਵਾਂਗੇ ਤੇ ਚੇਤਾ ਭੁੱਲ ਜਾਂਦਾ।
ਹਾਂਜੀ।
ਕਾਪੀ ਪੈਨ ਲੈ ਕੇ ਲਿਖਿਆ ਹੋਵੇ ਨਾ, ਤੇ ਜਦੋਂ ਪਾਠ ਕਰਾਂਗੇ ਆਪਾਂ ਸਹਿਜ ਪਾਠ ਜਿਹੜੀਆਂ ਸੰਗਤਾਂ ਘਰਾਂ ਵਿੱਚ ਕਰਦੀਆਂ, ਉਹ ਜਦੋਂ ਸ਼ਬਦ ਆਵੇਗਾ ਫਿਰ ਨਾਲ ਕਾਪੀ ਪੈਨ ਤੇ ਲਿਖਿਆ ਹੋਵੇ ਚੇਤਾ ਆ ਜਾਂਦਾ ਨਾਲ, ਇਸ ਦਾ ਉਚਾਰਨ ਕੀ ਹੈ। ਦੱਦਾ ਜਈਏ ਔਂਕੜ, ਕੀ ਉਚਾਰਨ ਹੈ?
ਦਈਓ।
ਦਈਓ। ਅਰਥ ਕੀ ਹੈ?
ਪ੍ਰੇਰਕ।
ਪ੍ਰੇਰਕ। ਇਸ ਦਾ ਅਰਥ ਹੈ ਪ੍ਰੇਰਕ। ਇਸ ਦਾ ਉਚਾਰਨ ਹੈ ਦਈਓ, ਇਸ ਦਾ ਅਰਥ ਹੈ ਪ੍ਰੇਰਕ। ਹਾਂ, ਤੀਜਾ ਸ਼ਬਦ ਆਉਂਦਾ ਦੱਦਾ ਜਈਏ ਦਲਾਵਾ।
ਦੱਦਾ ਜਈਏ ਦਲਾਵਾਂ, ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਦੱਦਾ ਈੜੀ ਬਿਹਾਰੀ ਐੜੇ ਦਲਾਵਾਂ, ਦਈਐ।
ਦਈਐ।
ਹਾਂ, ਦਈਐ।
ਦਈਐ।
ਇਕੱਠਾ ਹੀ ਪੜ੍ਹਨਾ ਹੈ, ਦਈਐ। ਜਿੱਥੇ ਵੀ ਇਹ ਸ਼ਬਦ ਅੱਜ ਲਿਖਿਆ,
ਹਾਂਜੀ,
ਇਸ ਦਾ ਉਚਾਰਨ ਹੈ ਦਈਐ, ਕਿਉਂਕਿ ਆਪਾਂ ਸਪੈਸ਼ਲ ਵੀਡੀਓ ਕੱਲੇ ਜਈਏ ਅੱਖਰ ਦੀ ਪਾਈ ਹੋਈ ਹੈ।
ਦਈਐ, ਹਾਂਜੀ।
ਕਿ ਜਈਏ ਅੱਖਰ ਦੇ ਵਿੱਚੋਂ ਕਿਹੜੇ ਅੱਖਰ ਨਿਕਲਦੇ ਨੇ? ਤਿੰਨ ਅੱਖਰ ਨਿਕਲਦੇ ਜਬ ਜਈਏ ਵਿੱਚੋਂ।
ਹਾਂਜੀ।
ਕਿਹੜੇ ਕਿਹੜੇ?
ਊੜਾ ਐੜਾ ਈੜੀ।
ਊੜਾ ਤੇ ਈੜੀ, ਤਿੰਨ ਅੱਖਰ ਨਿਕਲਦੇ ਨੇ ਜਈਏ ਵਿੱਚੋਂ।
ਐੜਾ ਈੜੀ।
ਹੁਣ ਜਈਏ ਦੇ ਵਿੱਚ ਆਪਾਂ ਇਹ ਉਹ ਕਿਵੇਂ ਨਿਕਲਦੇ ਨੇ? ਜਈਏ ਦੇ ਇਹ ਵੇਖਣਾ ਕਿ ਜਈਏ ਨੂੰ ਮਾਤਰਾ ਕਿਹੜੀ ਲੱਗੀ ਹੈ। ਜੇ ਜਈਏ ਨੂੰ ਕੰਨਾ ਲੱਗਾ ਹੈ ਤੇ ਫਿਰ ਕਿਹੜੇ ਅੱਖਰ ਤੇ ਕੰਨਾ ਪੈਂਦਾ ਹੈ?
ਐੜੇ ਦੇ।
ਐੜੇ ਕੰਨਾ ਪੈਂਦਾ ਹੈ। ਇਹਨੇ ਐੜਾ ਬਣ ਜਾਣਾ। ਇੱਥੇ ਬਣਿਆ ਨਾ ਐੜਾ ਵੇ?
ਹਾਂਜੀ।
ਐੜੇ ਕੰਨਾ। ਹੁਣ ਜਈਏ ਨੂੰ ਇੱਥੇ ਔਂਕੜ ਆ, ਤੇ ਕਿਹੜੇ ਅੱਖਰ ਔਂਕੜ ਪੈਂਦਾ?
ਊੜੇ ਨੂੰ।
ਇੱਥੇ ਊੜੇ ਔਂਕੜ ਬਣਿਆ ਪਿਆ ਨਾ?
ਹਾਂਜੀ।
ਹਾਂ, ਦਈਓ। ਤੁਸੀਂ ਇਹ ਵੇਖਣਾ ਕਿ ਔਂਕੜ ਕਿਹੜੀ ਜਈਏ ਨੂੰ ਕਿਹੜੀ ਮਾਤਰਾ ਲੱਗੀ ਏ, ਜਿਹੜੀ ਮਾਤਰਾ ਲੱਗੀ ਉਹ ਅੱਖਰ ਬਣ ਜਾਣਾ, ਉਸ ਦਾ ਉਚਾਰਨ ਆਪੇ ਆ ਜਾਊ ਫਿਰ ਤੁਹਾਨੂੰ। ਦੱਦਾ ਜਈਏ ਦਲਾਵਾ, ਇੱਥੇ ਹੁਣ ਦਲਾਵਾ ਹੈ। ਹੁਣ ਤੁਸੀਂ ਦੱਸੋ ਦਲਾਵਾ ਕਿਹੜੇ ਅੱਖਰ ਨੂੰ ਪੈਂਦੀਆਂ?
ਐੜੇ ਨੂੰ।
ਐੜੇ ਨੂੰ ਪੈਂਦੀਆਂ ਨਾ, ਨਾ ਈੜੀ ਨੂੰ ਪੈਂਦੀਆਂ, ਨਾ ਊੜੇ ਨੂੰ ਪੈਂਦੀਆਂ।
ਹਾਂਜੀ।
ਇੱਥੇ ਬਣ ਗਿਆ ਦਈਐ।
ਦਈਐ।
ਹਾਂ, ਤੇ ਇਸ ਦਾ ਜਿਹੜਾ ਅਰਥ ਹੈ ਪ੍ਰੇਰਕ ਨੂੰ, ਪ੍ਰੇਰਕ ਨੂੰ ਇਸ ਦਾ ਅਰਥ ਹੈ।
ਨੂੰ
ਇੱਕ ਦੱਦੇ ਔਂਕੜ ਐੜੇ ਦਲਾਵਾ ਔਰ ਜਈਏ ਦਲਾਵਾ, ਦੱਦੇ ਔਂਕੜ ਇਸ ਦਾ ਉਚਾਰਨ ਬਣ ਗਿਆ ਦੋਏ ਐ।
ਯਈਏ ਦਲਾਵਾ, ਦੋਏ।
ਦੱਦੇ ਔਂਕੜ ਇੱਥੇ ਵੀ ਹੈਗਾ, ਦੱਦੇ ਔਂਕੜ ਇੱਥੇ ਵੀ ਹੈਗਾ।
ਹਾਂਜੀ।
ਈੜੀ ਸਿਹਾਰੀ ਤੇ ਐੜੇ ਦਲਾਵਾਂ ਜਈਏ ਵਿੱਚੋਂ ਨਿਕਲਣੀ ਹੈ, ਕਿਉਂਕਿ ਜਈਏ ਨੂੰ ਦਲਾਵਾਂ ਲੱਗੀਆਂ ਹੋਈਆਂ।
ਹਾਂਜੀ।
ਐੜੇ ਦਲਾਵਾਂ ਬਣ ਗਈਆਂ, ਇਹਦੇ ਵਿੱਚੋਂ ਈੜੀ ਨਿਕਲ ਜਾਣੀ ਹੈ, ਈੜੀ ਸਿਹਾਰੀ, ਤੇ ਬਣ ਗਿਆ ਦੋਏ ਐ।
ਦੋਏ।
ਹਾਂ, ਦਵੈਤ ਭਾਵ ਅਰਥ ਦਾ, ਦਵੈਤ ਭਾਵ, ਅਰਥ ਦਾ ਇਹ ਹੈ।
ਦਵੈਤ ਭਾਵ
ਇਹ ਅਰਥ ਲਿਖੇ ਨੇ ਸਾਰੇ, ਇਸ ਦੇ ਉਚਾਰਨ ਲਿਖੇ ਨੇ। ਆ ਸਾਰੇ ਉਚਾਰਨ ਨੇ, ਇਹਨਾਂ ਨੇ ਕਿਵੇਂ ਉਚਾਰਨ ਕਰਨਾ। ਸਮਝ ਲੱਗੀ ਕੋਈ ਨਿਆਂ ਸਮਝ ਦੱਸ ਦੋ।
ਹਾਂਜੀ।
ਸਾਰੇ ਸਮਝ ਲੱਗੀ?
ਬਾਬਾ ਜੀ ਉਹ ਪਹਿਲੇ ਨੂੰ ਕੀ ਬੋਲਣਾ?
ਹਾਂ ਹੁਣ ਤੁਸੀਂ ਇਹ ਵੇਖੋ ਵੀ ਜਈਏ ਨੂੰ ਕੀ ਲੱਗਾ ਹੈ?
ਹਾਂਜੀ। ਕੰਨਾ ਹੀ।
ਕੰਨਾ ਲੱਗਾ ਹੈ।
ਹਾਂਜੀ।
ਹੁਣ ਤੁਸੀਂ ਇਹ ਵੇਖਣਾ ਕਿ ਜਈਏ ਵਿੱਚ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਹੁਣ ਕੰਨਾ ਲੱਗਾ ਤੇ ਕੰਨਾ ਕਿਹੜੇ ਅੱਖਰ ਨੂੰ ਪੈਂਦਾ ਹੈ?
ਐੜੇ ਨੂੰ।
ਐੜੇ ਨੂੰ ਕੰਨਾ ਪੈਣਾ।
ਹਾਂਜੀ।
ਹੁਣ ਤੁਸੀਂ ਸਮਝ ਲਓ ਕਿ ਇੱਥੇ ਐੜਾ ਲੱਗੂਗਾ, ਐੜੇ ਕੰਨਾ।
ਠੀਕ ਹੈ।
ਤੇ ਇਹਦੇ ਵਿੱਚੋਂ ਈੜੀ ਸਿਹਾਰੀ ਨਿਕਲ ਜਾਣੀ ਹੈ।
ਠੀਕ ਹੈ ਜੀ।
ਦੋਏ ਆ।
ਦੋਇਆ।
ਦੋਏ ਆ, ਹਾਂ।
ਲੱਗੀ ਸਮਝ?
ਹਾਂਜੀ।
ਜੇ ਮੰਨ ਲਓ ਜਈਏ ਨੂੰ ਔਂਕੜ ਆ ਗਈ।
ਹਾਂਜੀ।
ਗੁਰਬਾਣੀ ਵਿੱਚ ਦੱਦਾ ਜਈਏ ਔਂਕੜ ਆ ਗਿਆ। ਹੁਣ ਤੁਸੀਂ ਇਹ ਸੋਚਣਾ ਕਿ ਜਈਏ ਨੂੰ ਔਂਕੜ ਤੇ ਕਿਹੜੇ ਅੱਖਰ ਦੇ ਔਂਕੜ ਪੈਂਦੀ ਹੈ?
ਊੜੇ ਨੂੰ।
ਊੜੇ ਔਂਕੜ ਪੈਂਦੀ ਹੈ। ਈੜੀ ਔਂਕੜ ਨਹੀਂ ਪੈਂਦੀ, ਨਾ ਐੜੇ ਔਂਕੜ ਪੈਂਦੀ ਹੈ। ਇੱਥੇ ਊੜੇ ਔਂਕੜ ਬਣੂਗਾ। ਹੁਣ ਜਿਵੇਂ ਦੱਦਾ ਜਈਏ ਔਂਕੜ ਬਣ ਗਿਆ, ਇੱਥੇ ਊੜੇ ਔਂਕੜ ਬਣੂਗਾ, ਦਈਓ।
ਦਈਓ।
ਸਮਝ ਲੱਗੀ ਸਾਰੀ?
ਹਾਂਜੀ।
ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਸੰਗਤਾਂ ਤੱਕ ਪਹੁੰਚਾਇਓ ਜਿਹੜੀਆਂ ਸੰਗਤਾਂ ਘਰਾਂ ਵਿੱਚ ਬੈਠ ਕੇ ਸਹਿਜ ਪਾਠ ਕਰਦੀਆਂ। ਇਹ ਸ਼ਬਦ ਮਹਿੰਗੇ ਨੇ ਗੁਰਬਾਣੀ ਦੇ, ਕਿਉਂਕਿ ਆਪਾਂ ਗੁਰਬਾਣੀ ਨੂੰ ਔਖਾ ਨਹੀਂ ਕਹਿ ਸਕਦੇ। ਸ਼ਬਦ ਕਠਿਨ ਨੇ, ਮਹਿੰਗੇ ਨੇ, ਜਿਹੜੇ ਪੜ੍ਹਨ ਦੇ ਵਿੱਚ ਸੰਗਤਾਂ ਨੂੰ ਨਹੀਂ ਆਉਂਦੇ। ਇਸ ਕਰਕੇ ਅਸੀਂ ਇਹ ਉਪਰਾਲਾ ਕਰਦੇ ਹਾਂ ਕਿ ਸੰਗਤਾਂ ਘਰਾਂ 'ਚ ਵਿੱਚ ਬੈਠ ਕੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।